ਸਤਿ ਸ਼੍ਰੀ ਅਕਾਲ ਬੱਚਿਓ। ਆਪਾਂ ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਕੀਤਾ ਸੀ ਸੰਖਿਆਵਾਂ ਦੀ ਤੁਲਨਾ, Comparison of numbers. Comparison of numbers ਮਤਲਬ ਸੰਖਿਆਵਾਂ ਦੀ ਤੁਲਨਾ। ਉਹ ਕਿਵੇਂ ਕੀਤੀ ਸੀ ਆਪਾਂ? ਮੰਨ ਲਓ ਤੁਹਾਡੇ ਕੋਲ ਸਤਵੰਜਾ ਤੇ ਪੈਂਹਠ ਦੋ ਸੰਖਿਆਵਾਂ ਨੇ, ਤਾਂ ਆਪਾਂ ਇਹਨਾਂ ਦੀ ਤੁਲਨਾ ਕਰਨੀ ਤਾਂ ਕਿਵੇਂ ਕਰਾਂਗੇ? ਤਾਂ ਮੈਂ ਕੀ ਕਹਾਂਗਾ, ਸਤਵੰਜਾ less than ਪੈਂਹਠ, ਜਾਂ ਤੁਹਾਡੇ ਕੋਲ ਅਠਾਹਠ ਤੇ ਅਠਵੰਜਾ ਤੁਹਾਡੇ ਕੋਲ ਦੋ ਸੰਖਿਆਵਾਂ ਨੇ, ਤਾਂ ਮੈਂ ਇਹਨਾਂ ਦੀ ਤੁਲਨਾ ਕਿਵੇਂ ਕਰਾਂਗਾ? ਮੈਂ ਇਹਨਾਂ ਦੀ ਤੁਲਨਾ ਕਰਾਂਗਾ ਅਠਾਹਠ ਅਠਾਹਠ greater than ਅਠਵੰਜਾ, ਮਤਲਬ ਅਠਾਹਠ ਅਠਵੰਜਾ ਤੋਂ ਵੱਡਾ ਹੈ। ਇਹਦਾ ਮਤਲਬ ਵੱਡਾ ਹੈ, ਇਹਦਾ ਮਤਲਬ ਹੈ ਛੋਟਾ ਹੈ, ਤਾਂ ਸਤਵੰਜਾ ਪੈਂਹਠ ਤੋਂ ਛੋਟਾ ਹੈ। ਇਹਦੇ ਰੂਲ ਕੀ ਦੱਸੇ ਸੀ ਤੁਹਾਨੂੰ ਮੈਂ ਵੀ ਜਿਹੜੇ ਪਾਸੇ ਨੋਕ ਹੋਏਗੀ ਉਹ ਪਾਸਾ ਛੋਟਾ ਹੋਏਗਾ, ਜਿਹੜੇ ਪਾਸੇ ਨੋਕ ਹੋਏਗੀ ਉਹ ਪਾਸਾ ਛੋਟਾ ਹੋਏਗਾ, ਜਿਹੜਾ ਪਾਸਾ ਖੁੱਲਾ ਹੋਏਗਾ ਉਧਰ ਵਾਲੇ ਪਾਸੇ ਦੀ ਸੰਖਿਆ ਵੱਡੀ ਹੋਵੇਗੀ। ਤਾਂ ਇਹ ਜਿਹੜੀ ਆਪਣੇ ਕੋਲ ਸਿੰਪਲ ਜਿਹੜੀ ਸੰਖਿਆਵਾਂ ਦੀ ਤੁਲਨਾ, ਮਤਲਬ ਵੱਡੀ ਔਰ ਛੋਟੀ ਦੀ ਪਹਿਚਾਣ ਦੱਸੀ ਸੀ। ਹੁਣ ਆਪਾਂ ਸੰਖਿਆਵਾਂ ਦੀ ਤੁਲਨਾ ਦੇ ਲਈ ਜਿਹੜੇ ਰੂਲ ਨੇ ਉਹਦੇ ਬਾਰੇ ਪੜਾਂਗੇ। ਆਪਾਂ ਸੰਖਿਆਵਾਂ ਦੀ ਤੁਲਨਾ ਬਾਰੇ ਜਿਹੜੇ ਆਪਣੇ ਕੋਲ ਬੱਚੇ ਰੂਲ ਨੇ ਉਹਦੇ ਬਾਰੇ ਆਪਾਂ ਪੜਾਂਗੇ। ਤਾਂ ਕੀ ਕਹਿ ਰਹੇ ਨੇ? ਰੂਲ ਨੰਬਰ ਇੱਕ, ਰੂਲ ਨੰਬਰ ਇੱਕ, ਰੂਲ ਨੰਬਰ ਇੱਕ ਕੀ ਕਹਿ ਰਿਹਾ ਹੈ? ਜੇਕਰ ਕਿਸੇ ਸੰਖਿਆ ਦੇ ਵਿੱਚ ਅੰਕਾਂ ਦੀ ਗਿਣਤੀ ਦੂਸਰੀ ਸੰਖਿਆ ਦੇ ਅੰਕਾਂ ਦੀ ਗਿਣਤੀ ਤੋਂ ਜ਼ਿਆਦਾ ਹੋਵੇ ਤਾਂ ਜ਼ਿਆਦਾ ਅੰਕਾਂ ਦੀ ਗਿਣਤੀ ਵਾਲੀ ਸੰਖਿਆ ਘੱਟ ਅੰਕਾਂ ਦੀ ਗਿਣਤੀ ਵਾਲੀ ਸੰਖਿਆ ਤੋਂ ਵੱਡੀ ਹੋਵੇਗੀ। ਬੱਚਿਓ ਕੀ ਕਹਿ ਰਿਹਾ, ਦੁਬਾਰਾ ਸੁਣੋ। ਜੇਕਰ ਕਿਸੇ ਸੰਖਿਆ ਦੇ ਅੰਕਾਂ ਦੀ ਗਿਣਤੀ, ਮੰਨ ਲਓ ਤੁਹਾਡੇ ਕੋਲ ਸੰਖਿਆਵਾਂ ਦੋ ਨੇ, ਤਾਂ ਇੱਕ ਦੇ ਵਿੱਚ ਕੀ ਹੈ ਬੱਚਿਓ, ਜੇਕਰ ਕਿਸੇ ਸੰਖਿਆ ਦੇ ਅੰਕਾਂ ਦੀ ਗਿਣਤੀ ਦੂਸਰੀ ਸੰਖਿਆ ਦੇ ਅੰਕਾਂ ਦੀ ਗਿਣਤੀ ਤੋਂ ਜ਼ਿਆਦਾ ਹੋਵੇ, ਜਿਵੇਂ ਇੱਕ ਆ ਸੰਖਿਆ, ਇੱਕ ਆ ਸੰਖਿਆ, ਤਾਂ ਜ਼ਿਆਦਾ ਗਿਣਤੀ ਦੀ ਤਾਂ ਜ਼ਿਆਦਾ ਅੰਕਾਂ ਦੀ ਗਿਣਤੀ ਵਾਲੀ ਸੰਖਿਆ, ਜ਼ਿਆਦਾ ਅੰਕਾਂ ਦੀ ਗਿਣਤੀ ਵਾਲੀ ਸੰਖਿਆ ਘੱਟ ਅੰਕਾਂ ਦੀ ਗਿਣਤੀ ਵਾਲੀ ਸੰਖਿਆ ਤੋਂ ਵੱਡੀ ਹੋਵੇਗੀ। ਜਿਵੇਂ ਕੀ ਕਹਿ ਰਹੇ ਨੇ, ਜਿਹੜੇ ਸੰਖਿਆ ਦੇ ਵਿੱਚ ਅੰਕ ਜ਼ਿਆਦਾ ਹੋਣਗੇ ਉਹ ਵੱਡੀ ਹੋਵੇਗੀ। ਜਿਵੇਂ ਪੰਜ ਸੌ ਤਰੇਹਠ, ਜਿਵੇਂ ਪੰਜ ਸੌ ਤਰੇਹਠ ਹੈ ਤੁਹਾਡੇ ਕੋਲੇ, ਤਾਂ ਇਹਦੇ ਵਿੱਚ ਕੀ ਨੇ ਅੰਕ ਜ਼ਿਆਦਾ ਨੇ ਤੇ ਛਪੰਜਾ ਦੇ ਵਿੱਚ ਅੰਕ ਘੱਟ ਨੇ, ਤਾਂ ਵੱਡੀ ਕਿਹੜੀ ਹੋਏਗੀ? ਪੰਜ ਸੌ ਤਰੇਹਠ। ਤੁਹਾਡੇ ਕੋਲ ਆ ਸੰਖਿਆਵਾਂ ਨੇ ਇੱਕ ਸੌ ਬਹੱਤਰ ਤੇ ਬਾਰਾਂ ਸੌ ਤਰਤਾਲੀ, ਇੱਕ ਸੌ ਬਹੱਤਰ ਤੇ ਬਾਰਾਂ ਸੌ ਤਰਤਾਲੀ, ਤਾਂ ਇੱਥੇ ਕੀ ਇੱਕ ਸੌ ਬਹੱਤਰ ਛੋਟੀ ਹੈ ਜੀ, ਇੱਕ ਸੌ ਬਹੱਤਰ ਛੋਟੀ ਹੈ, ਬਾਰਾਂ ਸੌ ਤਰਤਾਲੀ ਵੱਡੀ ਹੈ। ਬਾਰਾਂ ਸੌ ਤਰਤਾਲੀ ਵੱਡੀ ਕਿਉਂ ਹੈ ਬੱਚਿਓ? ਬਾਰਾਂ ਸੌ ਤਰਤਾਲੀ ਵੱਡੀ ਇਸ ਕਰਕੇ ਹੈ, ਬਾਰਾਂ ਸੌ ਤਰਤਾਲੀ ਵੱਡੀ ਇਸ ਕਰਕੇ ਹੈ ਕਿਉਂਕਿ ਬਾਰਾਂ ਸੌ ਤਰਤਾਲੀ ਦੇ ਵਿੱਚ ਜ਼ਿਆਦਾ ਅੰਕ ਨੇ। ਬਾਰਾਂ ਸੌ ਤਰਤਾਲੀ ਦੇ ਵਿੱਚ, ਬਾਰਾਂ ਸੌ ਤਰਤਾਲੀ ਦੇ ਵਿੱਚ ਇੱਕ ਸੌ ਬਹੱਤਰ ਨਾਲੋਂ ਜ਼ਿਆਦਾ ਅੰਕ ਨੇ, ਤਾਂ ਇਸ ਕਰਕੇ ਬਾਰਾਂ ਸੌ ਤਰਤਾਲੀ ਸੰਖਿਆ ਜਿਹੜੀ ਹੈ ਇੱਕ ਸੌ ਬਹੱਤਰ ਨਾਲੋਂ ਵੱਡੀ ਹੋਵੇਗੀ। ਤਾਂ ਰੂਲ ਵੀ ਕੀ ਕਹਿੰਦਾ ਸੀ, ਜਿਹੜੀ ਸੰਖਿਆ ਦੇ ਵਿੱਚ ਅੰਕਾਂ ਦੀ ਗਿਣਤੀ ਜ਼ਿਆਦਾ ਹੋਵੇਗੀ, ਤਾਂ ਇੱਥੇ ਅੰਕਾਂ ਦੀ ਗਿਣਤੀ ਸਾਡੇ ਕੋਲ ਜ਼ਿਆਦਾ ਹੈ, ਇਸ ਕਰਕੇ ਜਿਹੜੀ ਹੈ ਇਹ ਸੰਖਿਆ ਵੱਡੀ ਹੋਵੇਗੀ। ਅੱਗੇ ਦੇਖੋ ਦੋ ਸੰਖਿਆਵਾਂ ਦਿੱਤੀਆਂ ਨੇ, ਸਤਵੰਜਾ ਸੌ ਉਨਿਆਨਵੇਂ ਤੇ ਛੱਤੀ ਹਜ਼ਾਰ ਚਾਰ ਸੌ ਸਤਵੰਜਾ। ਤਾਂ ਇੱਥੇ ਕੀ ਬੱਚਿਓ, ਛੱਤੀ ਹਜ਼ਾਰ ਚਾਰ ਸੌ ਸਤਵੰਜਾ ਵੱਡੀ ਹੈ ਤੇ ਸਤਵੰਜਾ ਸੌ ਉਨਿਆਨਵੇਂ ਛੋਟੀ ਹੈ। ਔਰ ਆ ਜਿਹੜੇ ਚੁੰਬੜਾ ਨੋਕ ਹੈ ਇਹਦਾ ਮੂੰਹ ਵੀ ਕਿੱਧਰ ਨੂੰ ਹੈ?
ਇਹਦਾ ਫੇਸ ਵੀ ਜਿਹੜਾ ਛੋਟੀ ਸੰਖਿਆ ਵੱਲੇ ਹੈ। ਜਿੱਧਰ ਨੋਕ ਦਾ ਫੇਸ ਹੋਵੇਗਾ, ਉਹ ਸੰਖਿਆ ਛੋਟੀ ਹੋਵੇਗੀ। ਤਾਂ ਇਹ ਸੰਖਿਆ ਜਿਹੜੀ ਆਪਣੇ ਕੋਲ ਹੁਣ ਛੋਟੀ ਹੈ, ਛੋਟੀ ਹੈ ਮਤਲਬ ਇਹਦੇ ਵਿੱਚ ਅੰਕ ਜਿਹੜੇ ਨੇ ਘੱਟ ਨੇ ਔਰ ਇਹਦੇ ਵਿੱਚ ਅੰਕ ਜ਼ਿਆਦਾ ਨੇ। ਤਾਂ ਕੀ ਦੱਸਿਆ ਸੀ? ਜਿਹੜੀ ਸੰਖਿਆ ਦੇ ਅੰਕਾਂ ਦੀ ਗਿਣਤੀ ਜ਼ਿਆਦਾ ਹੋਵੇਗੀ, ਉਹ ਸੰਖਿਆ ਵੱਡੀ ਹੋਵੇਗੀ। ਤਾਂ ਇਹਨਾਂ ਚੋਂ ਵੱਡੀ ਕਿਹੜੀ ਹੋਗੀ? ਛੱਤੀ ਹਜ਼ਾਰ ਚਾਰ ਸੌ ਸਤਵੰਜਾ ਵੱਡੀ ਹੋਗੀ। ਅੱਗੇ ਨੌਂ ਅੱਠ ਸੱਤ, ਤੇ ਇਹਦੇ ਵਿੱਚ ਵੱਡੀ ਕਿਹੜੀ ਹੈ? ਤੇਰਾਂ ਸੌ ਬਵੰਜਾ, ਤੇਰਾਂ ਸੌ ਬਵੰਜਾ, ਕਿਉਂਕਿ ਸੰਖਿਆ ਤੇਰਾਂ ਸੌ ਬਵੰਜਾ ਵਿੱਚ ਅੰਕਾਂ ਦੀ ਗਿਣਤੀ ਅੰਕਾਂ ਦੀ ਗਿਣਤੀ ਨੌਂ ਸੌ ਸਤਾਸੀ ਨਾਲੋਂ ਜ਼ਿਆਦਾ ਹੈ, ਇਸ ਕਰਕੇ ਤੇਰਾਂ ਸੌ ਬਵੰਜਾ ਵੱਡੀ ਹੈ। ਅਗਲੇ ਦੇਖੋ ਜੀ, ਇਹਦੇ ਵਿੱਚ ਨੌਂ ਹਜ਼ਾਰ ਨੌਂ ਸੌ ਨੜਿਨਵੇਂ ਦਸ ਹਜ਼ਾਰ ਨਾਲੋਂ ਛੋਟੀ ਹੈ। ਇਹਦਾ ਮਤਲਬ ਨਿਸ਼ਾਨ ਛੋਟੀ ਹੈ, ਕਿਉਂਕਿ ਦਸ ਹਜ਼ਾਰ ਦੇ ਵਿੱਚ ਅੰਕਾਂ ਦੀ ਗਿਣਤੀ ਜ਼ਿਆਦਾ ਹੈ। ਬੱਚੇ, ਉਹ ਤਾਂ ਆਪਾਂ ਪਿੱਛੇ ਰੂਲ ਕੀਤਾ ਸੀ, ਜੇਕਰ ਇੱਕ ਸੰਖਿਆ ਦੇ ਵਿੱਚ ਅੰਕ ਘੱਟ ਨੇ, ਦੂਜੀ ਸੰਖਿਆ ਦੇ ਵਿੱਚ ਅੰਕ ਜ਼ਿਆਦਾ ਨੇ, ਤਾਂ ਜਿਹੜੀ ਸੰਖਿਆ ਦੇ ਵਿੱਚ ਅੰਕ ਜ਼ਿਆਦਾ ਨੇ ਉਹ ਵੱਡੀ ਹੋ ਗਈ। ਉਹ ਚੀਜ਼ ਤਾਂ ਸਪਸ਼ਟ ਹੋ ਗਈ। ਹੁਣ ਜੇਕਰ ਮੰਨ ਲਓ ਸੰਖਿਆ ਦੇ ਵਿੱਚ ਅੰਕ ਬਰਾਬਰ ਆ ਗਏ, ਜੇਕਰ ਸੰਖਿਆ ਦੇ ਵਿੱਚ ਅੰਕ ਬਰਾਬਰ ਆ ਗਿਆ, ਮੰਨ ਲਓ ਤੁਹਾਡੇ ਕੋਲ ਸੰਖਿਆ ਦੇ ਵਿੱਚ ਅੰਕ ਇੱਕੋ ਜਿੰਨੇ ਆ ਗਏ, ਇਹਦੇ ਵਿੱਚ ਤੁਹਾਡੇ ਕੋਲ ਮੰਨ ਲਓ ਇਹ ਅੰਕ ਆ ਗਿਆ, ਤਾਂ ਦੂਜੀ ਦੇ ਵਿੱਚ ਤੁਹਾਡੇ ਕੋਲ ਇਹ ਅੰਕ ਆ ਗਿਆ। ਜਦੋਂ ਅੰਕ ਬਰਾਬਰ ਆ ਗਏ, ਦੋਨੋਂ ਦੋਨੋਂ ਅੰਕ ਆ ਗਏ, ਬਰਾਬਰ ਆ ਗਏ ਦੋਨਾਂ ਸੰਖਿਆਵਾਂ ਦੇ ਵਿੱਚ, ਤਾਂ ਜਦੋਂ ਜੇਕਰ ਸੰਖਿਆ ਦੇ ਵਿੱਚ ਅੰਕ ਬਰਾਬਰ ਆ ਗਿਆ ਤਾਂ ਉੱਥੇ ਕੀ ਵੇਖਣਾ ਤੁਸੀਂ ਬੱਚਿਓ? ਕੀ ਕਹਿੰਦੇ ਨੇ? ਜੇਕਰ ਦੋ ਸੰਖਿਆਵਾਂ ਦੇ ਅੰਕ ਬਰਾਬਰ ਹੋਣ ਤਾਂ ਸਥਾਨਕ ਮੁੱਲ ਦੀ ਮਦਦ ਨਾਲ ਸੰਖਿਆਵਾਂ ਦੀ ਤੁਲਨਾ ਕੀਤੀ ਜਾਵੇਗੀ। ਤਾਂ ਸਥਾਨਕ ਮੁੱਲ ਤੁਸੀਂ ਬੱਚਿਓ ਦੇਖਿਆ ਹੀ ਹੋਣਾ, ਤੁਸੀਂ ਸਥਾਨਕ ਮੁੱਲ ਕੱਢਣਾ ਉਹ ਤੁਹਾਨੂੰ ਮੈਂ ਦੱਸੂਗਾ ਅੱਗੇ। ਪਹਿਲੇ ਇੱਕ ਤੁਸੀਂ ਡੈਫੀਨੇਸ਼ਨ ਵੇਖ ਲਓ। ਜੇਕਰ ਦੋ ਸੰਖਿਆਵਾਂ ਦੇ ਅੰਕ ਬਰਾਬਰ ਹੋਣ ਤਾਂ ਸਥਾਨਕ ਮੁੱਲ ਦੀ ਮਦਦ ਨਾਲ ਸੰਖਿਆਵਾਂ ਦੀ ਤੁਲਨਾ ਕੀਤੀ ਜਾਂਦੀ ਹੈ। ਕੀ ਕੀਤੀ ਜਾਂਦੀ ਹੈ? ਸਥਾਨਕ ਮੁੱਲ ਦੀ। ਇਸ ਲਈ ਸਭ ਤੋਂ ਖੱਬੇ ਸਥਾਨਕ ਮੁੱਲ ਵਾਲੇ ਅੰਕ ਦੀ ਤੁਲਨਾ ਕੀਤੀ ਜਾਵੇਗੀ। ਇਸ ਲਈ ਸਭ ਤੋਂ ਖੱਬੇ ਸਥਾਨਕ ਮੁੱਲ ਵਾਲੇ ਅੰਕ ਦੀ ਤੁਲਨਾ ਕੀਤੀ ਜਾਂਦੀ ਹੈ। ਜੇਕਰ ਸਭ ਤੋਂ ਖੱਬੇ ਸਥਾਨਕ ਮੁੱਲ ਵਾਲੇ ਅੰਕ ਬਰਾਬਰ ਹੋਣ ਤਾਂ ਉਸ ਤੋਂ ਅਗਲੇ ਸਥਾਨਕ ਮੁੱਲ ਵਾਲੇ ਅੰਕ ਦੀ ਤੁਲਨਾ ਕੀਤੀ ਜਾਵੇਗੀ। ਬੱਚੇ, ਦੁਬਾਰਾ ਦੇਖੋ, ਦੁਬਾਰਾ ਦੱਸਾਂ ਮੈਂ। ਜੇਕਰ ਤੁਹਾਡੇ ਕੋਲ ਸੰਖਿਆਵਾਂ, ਦੋ ਸੰਖਿਆਵਾਂ ਦੇ ਅੰਕ ਬਰਾਬਰ ਹੋਣ ਤਾਂ ਸਥਾਨਕ ਮੁੱਲ ਦੀ ਮਦਦ ਨਾਲ ਸੰਖਿਆਵਾਂ ਦੀ ਤੁਲਨਾ ਕਰਨੀ ਹੈ। ਕਾਹਦੇ ਨਾਲ? ਸਥਾਨਕ ਮੁੱਲ ਦੀ ਮਦਦ ਨਾਲ। ਸਥਾਨਕ ਮੁੱਲ ਦੀ ਮਦਦ ਨਾਲ ਅਸੀਂ ਤੁਲਨਾ ਕਰਨੀ ਹੈ। ਇਸ ਲਈ ਸਭ ਤੋਂ ਖੱਬੇ ਸਥਾਨਕ ਮੁੱਲ ਵਾਲੇ ਅੰਕ ਦੀ ਤੁਲਨਾ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਅਸੀਂ ਸਭ ਤੋਂ ਖੱਬੇ ਅੰਕ ਵਾਲੇ, ਸਭ ਤੋਂ ਖੱਬੇ ਪਾਸੇ ਵਾਲੇ, ਸਭ ਤੋਂ ਖੱਬੇ ਪਾਸੇ ਤੋਂ ਸ਼ੁਰੂ ਕਰਾਂਗੇ ਅਸੀਂ ਸਥਾਨਕ ਮੁੱਲ ਵੇਖਣਾ। ਜੇਕਰ ਸਭ ਤੋਂ ਖੱਬੇ ਸਥਾਨਕ ਮੁੱਲ ਵਾਲੇ ਅੰਕ ਬਰਾਬਰ ਹੋਣ ਤਾਂ ਉਸ ਤੋਂ ਅਗਲੇ ਸਥਾਨਕ ਮੁੱਲ ਵਾਲੇ ਅੰਕਾਂ ਦੀ ਤੁਲਨਾ ਕੀਤੀ ਜਾਵੇਗੀ। ਕਿਵੇਂ? ਹੁਣ ਅੱਗੇ ਦੇਖੋ ਬੱਚਿਓ, ਅੱਗੇ ਆਪਾਂ ਉਦਾਹਰਨ ਦਿੰਦੇ ਹਾਂ ਜੀ। ਦੇਖੋ ਬੱਚਿਓ, ਹੁਣ ਜਿਵੇਂ ਤੁਹਾਡੇ ਕੋਲ ਕੀ ਹੋ ਗਿਆ, ਇਹ ਦੋ ਸੰਖਿਆਵਾਂ ਆ ਗਈਆਂ। ਤੁਹਾਡੇ ਕੋਲ ਕੀ ਆ ਗਿਆ? ਦੋ ਸੰਖਿਆਵਾਂ। ਉਹਨਾਂ ਨੇ ਕੀ ਕਿਹਾ? ਜੇਕਰ ਸੰਖਿਆ ਦੇ ਅੰਕ ਬਰਾਬਰ ਹੋਣ ਤਾਂ ਇੱਥੇ ਕਿੰਨੇ ਨੇ? ਇੱਕ, ਦੋ, ਤਿੰਨ, ਚਾਰ, ਪੰਜ। ਤਾਂ ਇੱਥੇ ਵੀ ਇੱਕ, ਦੋ, ਤਿੰਨ, ਚਾਰ, ਪੰਜ। ਕਿੰਨੇ ਨੇ ਦੋਨਾਂ ਜਗ੍ਹਾਵਾਂ ਤੇ? ਕਿੰਨੇ ਕਿੰਨੇ ਅੰਕ ਨੇ? ਪੰਜ ਪੰਜ ਅੰਕ ਨੇ। ਅੰਕ ਬਰਾਬਰ ਨੇ। ਜਦੋਂ ਅੰਕ ਬਰਾਬਰ ਹੋਣ ਤਾਂ ਅਸੀਂ ਕੀ ਕਰਦੇ ਹਾਂ? ਅਸੀਂ ਸਥਾਨਕ ਮੁੱਲ ਦੀ ਮਦਦ ਨਾਲ ਦੇਖਾਂਗੇ। ਅਸੀਂ ਅਸੀਂ ਸਥਾਨਕ ਮੁੱਲ ਦੀ ਮਦਦ ਲਵਾਂਗੇ। ਦੇਖੋ, ਸਥਾਨਕ ਮੁੱਲ ਕੀ ਹੈ? ਦੇਖੋ, ਆ ਜਿਵੇਂ ਇਕਾਈ ਅੰਕ ਹੈ, ਆ ਕੀ ਹੈ ਜੀ? ਇਕਾਈ ਅੰਕ। ਆ ਦਹਾਈ, ਆ ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਤਾਂ ਅਸੀਂ ਕੀ ਕਰਾਂਗੇ? ਖੱਬੇ ਤੋਂ ਸਥਾਨਕ ਮੁੱਲ ਵੇਖਾਂਗੇ। ਖੱਬੇ ਤੋਂ ਇੱਥੋਂ ਵੇਖਿਆ ਸੀ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਤਾਂ ਸਾਡੇ ਕੋਲ ਦਸ ਹਜ਼ਾਰ ਤੇ ਸੰਖਿਆ ਦੇ ਵਿੱਚ ਕੀ ਆ ਗਿਆ? ਪੰਜ ਆ ਗਿਆ। ਦਸ ਹਜ਼ਾਰਵੇਂ ਸਥਾਨ ਤੇ ਕੀ ਆ ਗਿਆ? ਪੰਜ। ਤਾਂ ਅਸੀਂ ਇਹਦੇ ਵਿੱਚ ਵੀ ਇਵੇਂ ਵੇਖਾਂਗੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਤਾਂ ਇੱਥੇ ਦਸ ਹਜ਼ਾਰ ਸਥਾਨਕ ਮੁੱਲ, ਦਸ ਹਜ਼ਾਰਵੇਂ ਸਥਾਨ ਤੇ ਮੇਰੇ ਕੋਲ ਕੀ ਆ ਗਿਆ? ਛੇ ਆ ਗਿਆ। ਤਾਂ ਹੁਣ ਦੇਖੋ, ਸਥਾਨਕ ਮੁੱਲ ਦੇ ਆਧਾਰ ਤੇ ਜਿਹੜਾ ਅੰਕ ਵੱਡਾ ਹੋਏਗਾ, ਹੁਣ ਪੰਜ ਨਾਲੋਂ ਛੇ ਵੱਡਾ ਹੈ, ਤਾਂ ਪੰਜ less than ਛੇ, ਪੰਜ ਛੇ ਤੋਂ ਛੋਟਾ ਹੈ, ਜਾਂ ਛੇ ਵੱਡਾ ਹੈ ਪੰਜ ਤੋਂ, ਛੇ greater than ਪੰਜ। ਤਾਂ ਜੇ ਜਿਹੜਾ ਛੇ, ਜਿਹੜੇ ਸਥਾਨਕ ਮੁੱਲ ਦੀ ਵੈਲਿਊ ਜ਼ਿਆਦਾ ਹੈ, ਜਿਵੇਂ ਛੇ ਵੱਡਾ ਹੈ, ਤਾਂ ਇਹਦਾ ਮਤਲਬ ਇਹ ਸੰਖਿਆ ਵੱਡੀ ਹੈ, ਇਹ ਸੰਖਿਆ ਵੱਡੀ ਹੈ। ਆਪਾਂ ਇੱਕ ਐਗਜ਼ਾਮਪਲ ਹੋਰ ਕਰਦੇ ਹਾਂ। ਹੁਣ ਜਿਵੇਂ ਬੱਚਿਓ ਸੰਖਿਆ ਆਪਣੇ ਕੋਲ ਇਹ ਆ ਗਈ, ਤਾਂ ਇਹਦੇ ਵਿੱਚ ਵੀ ਅੰਕ ਬਰਾਬਰ ਨੇ, ਦੋਨਾਂ ਦੇ ਵਿੱਚ ਚਾਰ ਚਾਰ ਅੰਕ ਨੇ। ਤਾਂ ਮੈਂ ਦੇਖਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਹਜ਼ਾਰਵੇਂ ਸਥਾਨ ਤੇ, ਹਜ਼ਾਰਵੇਂ ਸਥਾਨ ਤੇ ਕਿਹੜਾ? ਤਿੰਨ। ਹਜ਼ਾਰਵੇਂ ਸਥਾਨ ਤੇ, ਹਜ਼ਾਰ ਦੇ ਸਥਾਨਕ ਮੁੱਲ ਦੇ ਸਥਾਨ ਤੇ ਕਿਹੜਾ? ਤਿੰਨ। ਤੇ ਇਵੇਂ ਮੈਂ ਇਹਦਾ ਦੇਖਾਂਗਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤੇ ਇਹਦੇ ਵਿੱਚ ਹਜ਼ਾਰ ਦੇ ਸਥਾਨ ਤੇ ਕਿਹੜਾ ਅੰਕ ਹੈ ਮੇਰੇ ਕੋਲ? ਪੰਜ। ਤਾਂ ਹੁਣ ਮੈਂ ਇਹਨਾਂ ਦਾ ਕੰਪੈਰੀਜ਼ਨ ਕਰਾਂਗਾ, ਤਾਂ ਤਿੰਨ less than ਪੰਜ, ਤਿੰਨ ਪੰਜ ਤੋਂ ਛੋਟਾ ਹੈ, ਤਿੰਨ ਪੰਜ ਤੋਂ ਛੋਟਾ ਹੈ ਜਾਂ ਪੰਜ ਤਿੰਨ ਤੋਂ ਵੱਡਾ ਹੈ, ਪੰਜ greater than ਤਿੰਨ। ਤਾਂ ਪੰਜ ਤਿੰਨ ਤੋਂ ਛੋਟਾ ਹੈ, ਜੇਕਰ ਸੌਰੀ ਪੰਜ ਤਿੰਨ ਤੋਂ ਵੱਡਾ ਹੈ, ਜੇਕਰ ਪੰਜ ਤਿੰਨ ਤੋਂ ਵੱਡਾ ਹੈ ਤਾਂ ਇਹਦਾ ਮਤਲਬ ਹੈ ਜਿਹੜੀ ਸੰਖਿਆ ਦਾ ਹਜ਼ਾਰਵੇਂ ਸਥਾਨ ਤੇ ਸਥਾਨਕ ਮੁੱਲ ਪੰਜ ਹੈ, ਉਹ ਸੰਖਿਆ ਵੱਡੀ ਹੋਵੇਗੀ। ਤਾਂ ਹੁਣ ਬੱਚਿਓ ਇਹਦੇ ਵਿੱਚ ਦੇਖੋ, ਇਹਦੇ ਵਿੱਚ ਕੀ ਮੇਰੇ ਕੋਲ ਦੋ ਸੰਖਿਆਵਾਂ ਨੇ, ਇੱਕ ਸੰਖਿਆ ਇਹ ਹੈ ਤੇ ਇੱਕ ਸੰਖਿਆ ਇਹ ਹੈ। ਤਾਂ ਉਹਨਾਂ ਇਹਨਾਂ ਦੋਨਾਂ ਸੰਖਿਆ ਦੇ ਵਿੱਚ ਮੇਰੇ ਕੋਲ ਪੰਜ ਪੰਜ ਅੰਕ ਨੇ। ਕੀ ਨੇ? ਪੰਜ ਪੰਜ ਅੰਕ ਨੇ। ਦੋਨਾਂ ਸੰਖਿਆਵਾਂ ਦੇ ਪੰਜ ਪੰਜ ਅੰਕ ਨੇ। ਤਾਂ ਮੈਂ ਕੀ ਕਰਾਂਗਾ? ਮੈਂ ਦੇਖਾਂਗਾ ਪਹਿਲੀ ਸੰਖਿਆ ਦਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਦਸ ਹਜ਼ਾਰ ਸਥਾਨ ਤੇ ਮੇਰੇ ਕੋਲ ਕੀ ਆ ਗਿਆ? ਚਾਰ। ਦੂਸਰੀ ਸੰਖਿਆ ਤੇ ਦੇਖਾਂਗਾ ਮੈਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਦਸ ਹਜ਼ਾਰ ਸਥਾਨ ਤੇ ਕੀ ਆ ਗਿਆ? ਤਿੰਨ। ਤਾਂ ਹੁਣ ਚਾਰ ਕੀ ਹੈ? ਚਾਰ ਵੱਡਾ ਹੈ ਤਿੰਨ ਤੋਂ, ਚਾਰ ਵੱਡਾ ਹੈ ਤਿੰਨ ਤੋਂ। ਜੇਕਰ ਚਾਰ ਵੱਡਾ ਹੈ ਤਿੰਨ ਤੋਂ, ਤਾਂ ਇਹਦਾ ਮਤਲਬ ਜਿਹੜੀ ਸੰਖਿਆ ਦਾ ਦਸ ਹਜ਼ਾਰ ਸਥਾਨ ਤੇ ਚਾਰ ਅੰਕ ਹੈ, ਜਿਹੜੀ ਸੰਖਿਆ ਦਾ ਦਸ ਹਜ਼ਾਰ ਸਥਾਨ ਤੇ ਚਾਰ ਅੰਕ ਹੈ, ਉਹ ਸੰਖਿਆ ਵੱਡੀ ਹੋਵੇਗੀ। ਤਾਂ ਮੇਰੇ ਕੋਲ ਜਿਹੜੀ ਇਹ ਸੰਖਿਆ ਵੱਡੀ ਹੋਵੇਗੀ, ਉਣੰਜਾ ਦੋ ਸੌ ਤਰਵੰਜਾ ਵੱਡੀ ਹੈ ਅਠੱਤੀ ਸੱਤ ਸੌ ਤੇਰਾਂ ਤੋਂ।
ਹੁਣ ਦੇਖੋ ਬੱਚਿਓ, ਅੱਗੇ ਆਪਣੇ ਕੋਲ ਇਹ ਸੰਖਿਆਵਾਂ ਨੇ। ਕੀ ਨੇ? ਇਹ ਸੰਖਿਆਵਾਂ ਨੇ ਤਰਤਾਲੀ ਦੋ ਸੌ ਅੱਠ, ਪੰਤਾਲੀ ਛੇ ਸੌ ਤੀਹ। ਤਾਂ ਸੰਖਿਆ ਦੇ ਦਸ ਹਜ਼ਾਰ ਦੇ ਸਥਾਨ ਤੇ ਜਿਹੜੇ ਨੇ ਅੰਕ ਉਹ ਬਰਾਬਰ ਨੇ। ਮੈਂ ਦੇਖਿਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਚਾਰ ਆ ਗਿਆ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਚਾਰ ਆ ਗਿਆ। ਦਸ ਹਜ਼ਾਰ ਸਥਾਨ ਤੇ ਕਿਹੜੇ ਨੇ ਅੰਕ ਬਰਾਬਰ ਆ ਗਿਆ ਜੀ। ਸੰਖਿਆ ਦੇ ਦਸ ਹਜ਼ਾਰ ਸਥਾਨ ਤੇ ਦੋਨਾਂ ਸੰਖਿਆਵਾਂ ਦੇ ਅੰਕ ਬਰਾਬਰ ਆ ਗਏ। ਤਾਂ ਹੁਣ ਮੈਂ ਕੀ ਕਰਾਂਗਾ? ਹੁਣ ਉਸ ਤੋਂ ਅਗਲਾ ਦੇਖੂੰਗਾ ਮੈਂ, ਉਸ ਤੋਂ ਅਗਲੇ ਦੇਖੂੰਗਾ ਮੈਂ, ਉਸ ਤੋਂ ਅਗਲੇ ਅੰਕ ਦਾ ਸਥਾਨਕ ਮੁੱਲ ਵੇਖਾਂਗਾ ਮੈਂ। ਤਾਂ ਜਿਵੇਂ ਆ ਦੇਖੋ ਇਕਾਈ, ਜਿਵੇਂ ਮੈਂ ਦੇਖਿਆ ਪਹਿਲੀ ਸੰਖਿਆ ਦਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਹਜ਼ਾਰ ਤੇ ਤਿੰਨ ਆ ਗਿਆ। ਅਗਲੀ ਸੰਖਿਆ ਦੇ ਵਿੱਚ ਮੇਰੇ ਕੋਲ ਕੀ ਆ ਗਿਆ? ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ ਹਜ਼ਾਰ ਤੇ ਪੰਜ ਆ ਗਿਆ। ਤਾਂ ਪੰਜ ਕੀ ਹੈ? ਪੰਜ ਵੱਡਾ ਹੈ ਤਿੰਨ ਤੋਂ। ਪੰਜ ਕੀ ਹੈ ਜੀ? ਵੱਡਾ ਹੈ ਤਿੰਨ ਤੋਂ। ਤਾਂ ਇਹਦਾ ਮਤਲਬ ਹੈ ਜਿਹੜੀ ਸੰਖਿਆ ਦਾ ਹਜ਼ਾਰ ਨੰਬਰ ਤੇ ਹਜ਼ਾਰ ਸਥਾਨ ਤੇ ਅੰਕ ਪੰਜ ਆਏਗਾ, ਜਿਹੜੀ ਸੰਖਿਆ ਦਾ ਹਜ਼ਾਰ ਸਥਾਨ ਤੇ ਅੰਕ ਪੰਜ ਹੈ, ਵੱਡਾ ਹੈ ਤਿੰਨ ਨਾਲੋਂ ਪੰਜ ਹੈ, ਉਹ ਸੰਖਿਆ ਵੱਡੀ ਹੋਏਗੀ। ਤਾਂ ਉਹ ਕਿਹੜੀ ਸੰਖਿਆ ਦਾ ਅੰਕ ਹੈਗਾ ਜੀ? ਦੱਸੋ ਕਿਹੜੀ ਸੰਖਿਆ ਦਾ ਅੰਕ ਪੰਜ ਹੈ ਜੀ? ਹਜ਼ਾਰ ਸਥਾਨ ਤੇ ਇਹਦੇ ਚ ਆ ਪੰਜ ਹੈ, ਤਾਂ ਇਹਦਾ ਮਤਲਬ ਇਹ ਵੱਡੀ ਹੋਏਗੀ ਤਾਂ ਆ ਛੋਟੀ ਹੋਗੀ। ਤਾਂ ਤਰਤਾਲੀ ਦੋ ਸੌ ਅੱਠ ਛੋਟੀ ਹੈ ਪੰਤਾਲੀ ਛੇ ਸੌ ਤੀਹ ਤੋਂ, ਜਾਂ ਪੰਤਾਲੀ ਛੇ ਸੌ ਤੀਹ ਵੱਡੀ ਹੈ ਤਰਤਾਲੀ ਦੋ ਸੌ ਅੱਠ ਤੋਂ। ਹੁਣ ਬੱਚਿਓ ਆਪਾਂ ਅਗਲਾ ਰੂਲ ਦੇਖਦੇ ਹਾਂ। ਜਦੋਂ ਦੋ ਅਗਲੇ ਦੋ ਜਿਹੜੇ ਨੇ, ਅਗਲੇ ਦੋ ਅੱਖਰ ਜਿਹੜੇ ਨੇ, ਅਗਲੇ ਦੋ ਅੰਕ ਬਰਾਬਰ ਆ ਜਾਣ ਤਾਂ ਜਿਵੇਂ ਇਹਦੇ ਚ ਅੱਸੀ ਚਾਰ ਸੌ ਤਿਰਾਸੀ ਤੇ ਦੂਸਰੇ ਦੇ ਵਿੱਚ ਕੀ ਆ ਗਿਆ ਜੀ? ਅੱਸੀ ਦੋ ਸੌ ਪੈਂਤੀ। ਜਦੋਂ ਬਰਾਬਰ ਆ ਗਿਆ, ਇਹਦੇ ਵਿੱਚ ਆ ਅੱਸੀ ਬਰਾਬਰ ਆ ਗਿਆ ਜੀ, ਅੱਸੀ ਤੇ ਇੱਧਰ ਵੀ ਅੱਸੀ ਬਰਾਬਰ ਆ ਗਿਆ ਜੀ। ਤਾਂ ਹੁਣ ਕੀ ਕਰਾਂਗੇ ਅਸੀਂ? ਉਸ ਤੋਂ ਅਗਲਾ ਦੇਖਾਂਗੇ ਅਸੀਂ। ਜਦੋਂ ਇਹ ਦੋ ਅੰਕ, ਪਹਿਲੇ ਦੋ ਅੰਕ ਬਰਾਬਰ ਆ ਗਏ ਤਾਂ ਅਸੀਂ ਉਸ ਤੋਂ ਅਗਲੇ ਅੰਕ ਦੇਖ ਲਾਂਗੇ। ਤਾਂ ਇੱਥੇ ਜਿਹੜਾ ਚਾਰ ਹੈ, ਇੱਥੇ ਦੋ ਹੈ, ਇੱਥੇ ਚਾਰ ਹੈ। ਤਾਂ ਮੈਂ ਦੇਖਾਂਗਾ ਇਕਾਈ, ਦਹਾਈ, ਸੈਂਕੜਾ, ਸੈਂਕੜੇ ਤੇ ਚਾਰ ਆ ਗਿਆ, ਇੱਧਰ ਇਕਾਈ, ਦਹਾਈ, ਸੈਂਕੜਾ, ਸੈਂਕੜੇ ਤੇ ਦੋ ਆ ਗਿਆ। ਤਾਂ ਹੁਣ ਕੀ ਹੈ? ਚਾਰ ਵੱਡਾ ਹੈ ਦੋ ਤੋਂ, ਚਾਰ ਵੱਡਾ ਹੈ ਦੋ ਤੋਂ। ਤਾਂ ਜਿਹੜੀ ਸੰਖਿਆ ਦੇ ਵਿੱਚ ਚਾਰ ਆਏਗਾ ਸੈਂਕੜੇ ਦੇ ਸਥਾਨ ਤੇ, ਉਹ ਮੈਂ ਵੱਡੀ ਸੰਖਿਆ ਮੰਨ ਲਵਾਂਗਾ, ਉਹ ਸੰਖਿਆ ਮੈਂ ਵੱਡੀ ਮੰਨ ਲਵਾਂਗਾ। ਕਿਉਂਕਿ ਦੇਖੋ ਬੱਚਿਓ, ਇਹਦੇ ਚ ਪਹਿਲਾਂ ਅੱਠ, ਦੋਵਾਂ ਦੇ ਵਿੱਚ ਅੱਠ ਸੀਗਾ, ਇਹ ਬਰਾਬਰ ਹੋ ਗਿਆ, ਕੱਟੇ ਗਏ। ਫਿਰ ਜ਼ੀਰੋ ਆ ਗਿਆ, ਦੋਵਾਂ ਸੰਖਿਆ ਦੇ ਜ਼ੀਰੋ ਹੈ, ਬਰਾਬਰ ਹੈ, ਮਤਲਬ ਕੋਈ ਇਹਨਾਂ ਦੀ ਲੋੜ ਨਹੀਂ, ਇਹਨਾਂ ਦਾ ਕੰਮ ਖਤਮ ਹੋ ਗਿਆ। ਤਾਂ ਇਸ ਕਰਕੇ ਅਸੀਂ ਅਗਲਾ ਅੰਕ ਦੇਖ ਲਾਂਗੇ, ਅਗਲਾ ਚੱਕ ਲਾਂਗੇ। ਚਾਰ ਹੈ, ਦੋ ਹੈ, ਚਾਰ ਕੀ ਹੈ? ਵੱਡਾ ਹੈ ਦੋ ਤੋਂ। ਤਾਂ ਇਹਦਾ ਮਤਲਬ ਜਿਹੜੀ ਸੰਖਿਆ ਦੇ ਵਿੱਚ ਦੋ ਦੇ ਬਰਾਬਰ ਦੇ ਸਥਾਨ ਤੇ, ਦੋ ਦੇ ਬਰਾਬਰ ਦੇ ਸਥਾਨ ਤੇ, ਮਤਲਬ ਇਕਾਈ, ਦਹਾਈ, ਸੈਂਕੜਾ, ਇਕਾਈ, ਦਹਾਈ, ਸੈਂਕੜਾ, ਤਾਂ ਸੈਂਕੜੇ ਦੇ ਸਥਾਨ ਤੇ ਚਾਰ ਹੈ, ਉਹ ਸੰਖਿਆ ਵੱਡੀ ਹੋਵੇਗੀ। ਹੁਣ ਅਗਲੀ ਸੰਖਿਆ ਦੇ ਵਿੱਚ ਵੇਖੋ ਬੱਚਿਓ, ਅਗਲੀ ਸੰਖਿਆ ਦੇ ਵਿੱਚ ਮੇਰੇ ਕੋਲ ਕੀ ਆ ਗਿਆ? ਚੁਰੰਜਾ, ਪੰਜ ਸੌ ਚੌਦਾਂ, ਪੰਜ ਸੌ ਚੌਦਾਂ ਤੇਈ ਤੇ ਪੰਜ ਸੌ ਚੌਦਾਂ ਤਰਵੰਜਾ, ਮਤਲਬ ਮੇਰੇ ਕੋਲ ਇਹ ਸੰਖਿਆ ਆ ਗਈ, ਇਹ ਦੋ ਬਰਾਬਰ ਆ ਗਏ, ਸੈਂਕੜੇ ਤੱਕ ਬਰਾਬਰ ਆ ਗਏ। ਮਤਲਬ ਦੇਖੋ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਦੋਨਾਂ ਸੰਖਿਆਵਾਂ ਦੇ ਵਿੱਚ ਮੇਰੇ ਕੋਲ ਪਹਿਲੇ ਤਿੰਨ ਅੱਖਰ ਆ ਗਏ। ਤਾਂ ਹੁਣ ਮੈਂ ਕੀ ਕਰਾਂਗਾ? ਹੁਣ ਮੈਂ ਦਹਾਈ ਵਾਲੇ ਅੰਕ ਦੇਖਾਂਗਾ, ਇਕਾਈ ਤੇ ਦਹਾਈ। ਦਹਾਈ ਤੇ ਕੀ ਆ ਗਿਆ ਮੇਰੇ ਕੋਲ? ਦੋ। ਇਧਰ ਦੇਖੂੰਗਾ ਇਕਾਈ ਤੇ ਦਹਾਈ ਪੰਜ, ਤਾਂ ਮੇਰੇ ਕੋਲ ਦਹਾਈ ਤੇ ਕੀ ਆ ਗਿਆ? ਇੱਕ ਦੇ ਵਿੱਚ ਪੰਜ ਹੈ, ਇੱਕ ਦੇ ਵਿੱਚ ਦੋ ਹੈ। ਤੇ ਜਿਹੜੀ ਸੰਖਿਆ ਦਾ ਦਹਾਈ ਵਾਲਾ ਸਥਾਨ ਵੱਡਾ ਹੋਏਗਾ, ਪੰਜ ਵੱਡਾ ਹੈ, ਪੰਜ ਵੱਡਾ ਦੋ ਤੋਂ, ਤਾਂ ਇਹਦਾ ਮਤਲਬ ਹੈ ਜਿਹੜੀ ਸੰਖਿਆ ਦੇ ਵਿੱਚ ਦਹਾਈ ਵਾਲਾ ਅੰਕ ਵੱਡਾ ਹੋਏਗਾ, ਦਹਾਈ ਵਾਲਾ ਅੰਕ ਵੱਡਾ ਹੋਏਗਾ, ਉਹ ਸੰਖਿਆ ਵੱਡੀ ਹੋਏਗੀ, ਕਿਉਂਕਿ ਸੈਂਕੜਾ, ਹਜ਼ਾਰ ਤੇ ਦਸ ਹਜ਼ਾਰ ਵਾਲੇ ਅੰਕ ਤਾਂ ਆਲਰੇਡੀ ਬਰਾਬਰ ਨੇ। ਜਦੋਂ ਬਰਾਬਰ ਨੇ ਉਹਨਾਂ ਦੀ ਤਾਂ ਗੱਲ ਹੀ ਖਤਮ ਹੋ ਗਈ। ਤਾਂ ਮੈਂ ਫਿਰ ਕੀ ਕਰਾਂਗਾ? ਦੋਨਾਂ ਸੰਖਿਆ ਦੇ ਬਰਾਬਰ ਵਾਲੇ ਜਿਹੜੇ ਆਪਣੇ ਦਹਾਈ ਵਾਲੇ ਅੰਕ ਦੇਖਾਂਗਾ। ਜਿਹੜਾ ਅੰਕ ਵੱਡਾ ਹੋਏਗਾ, ਦਹਾਈ ਦਾ ਸਥਾਨ ਤੇ ਜਿਹੜਾ ਅੰਕ ਵੱਡਾ ਹੋਏਗਾ, ਉਹ ਸੰਖਿਆ ਵੱਡੀ ਹੋਏਗੀ। ਦਹਾਈ ਦੇ ਸਥਾਨ ਤੇ ਪੰਜ ਦੋ ਨਾਲੋਂ ਵੱਡਾ ਹੈ, ਤੇ ਇਸ ਕਰਕੇ ਜਿਹੜੀ ਇਹ ਸੰਖਿਆ, ਪਹਿਲੀ ਸੰਖਿਆ ਜਿਹੜੀ ਹੈ ਉਹ ਛੋਟੀ ਹੈ ਤੇ ਦੂਸਰੀ ਸੰਖਿਆ ਮੇਰੇ ਕੋਲ। ਤਾਂ ਹੁਣ ਅਗਲੀ ਸੰਖਿਆ ਦੇ ਵਿੱਚ ਬੱਚਿਓ ਆਪਾਂ ਦੇਖਾਂਗੇ, ਜਦੋਂ ਸਾਡੇ ਕੋਲ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਤਾਂ ਸਾਡੇ ਕੋਲ ਆ ਜਿਹੜੇ ਨੇ ਦੋਨਾਂ ਦੇ ਵਿੱਚ ਆ ਅੰਕ ਬਰਾਬਰ ਆ ਗਏ, ਤਾਂ ਅਸੀਂ ਇਕਾਈ ਵਾਲੇ ਅੰਕ ਵੇਖ ਲਾਂਗੇ, ਅਸੀਂ ਇਕਾਈ ਦੇ ਅੰਕ ਵੇਖਾਂਗੇ। ਇਕਾਈ ਦੇ ਵਿੱਚ ਕੀ ਹੈ ਸਾਡੇ ਕੋਲ? ਇੱਕ ਜਗ੍ਹਾ ਤੇ ਅੱਠ ਹੈ ਤੇ ਇੱਕ ਜਗ੍ਹਾ ਤੇ ਸੱਤ ਹੈ, ਤਾਂ ਅੱਠ ਸੱਤ ਨਾਲੋਂ ਵੱਡਾ ਹੈ, ਤੇ ਇਹਦਾ ਮਤਲਬ ਜਿਹੜੀ ਸੰਖਿਆ ਦਾ ਇਕਾਈ ਅੰਕ ਦੂਸਰੀ ਨਾਲੋਂ ਵੱਡਾ ਹੈ ਉਹ ਸੰਖਿਆ ਵੱਡੀ ਹੋਵੇਗੀ। ਤਾਂ ਇਸ ਤੋਂ ਅੱਗੇ ਬੱਚਿਓ ਆ ਗਿਆ, ਜਦੋਂ ਕੋ ਸਾਡੇ ਕੋਲ ਸਾਰੇ ਅੰਕ ਬਰਾਬਰ ਆ ਗਏ, ਜਦੋਂ ਸਾਡੇ ਕੋਲ ਬੱਚਿਓ ਸਾਰੇ ਅੰਕ ਬਰਾਬਰ ਆ ਗਏ ਤਾਂ ਉਦੋਂ ਅਸੀਂ ਕੀ ਕਰਾਂਗੇ? ਜਦੋਂ ਸਾਰੇ ਅੰਕ ਬਰਾਬਰ ਆ ਗਏ, ਸਾਰੇ ਅੰਕ ਬਰਾਬਰ ਆ ਗਏ, ਅਸੀਂ ਕੀ ਕਰਾਂਗੇ? ਉਹਨੂੰ ਬਰਾਬਰ ਲਿਖ ਦਿਆਂਗੇ। ਜਦੋਂ ਸਾਰੇ ਅੰਕ ਸਾਡੇ ਕੋਲ ਬਰਾਬਰ ਆ ਗਏ ਤਾਂ ਇਹਦਾ ਮਤਲਬ ਸੰਖਿਆ ਨਾ ਵੱਡੀ ਨਾ ਛੋਟੀ, ਤਾਂ ਸੰਖਿਆਵਾਂ ਕੀ ਹੋਣਗੀਆਂ? ਬਰਾਬਰ ਹੋਣਗੀਆਂ। ਤਾਂ ਉਮੀਦ ਆ ਬੱਚਿਓ ਤੁਹਾਨੂੰ ਸਮਝ ਆ ਗਈ ਹੋਣੀ ਸੰਖਿਆ ਦੀ ਜਿਹੜੀ ਤੁਲਨਾ, ਸੰਖਿਆਵਾਂ ਦੀ ਤੁਲਨਾ ਕਰਨੀ ਤੁਹਾਨੂੰ ਆ ਗਈ ਹੋਏਗੀ। ਧੰਨਵਾਦ।